ਮੈਂ ਪੱਤਰਕਾਰ ਹਰਪ੍ਰੀਤ ਕੌਰ ਘੱਗਾ। ਆਪਾਂ ਇਸ ਟਾਈਮ ਖੜ੍ਹੇ ਹਾਂ ਘੱਗਾ ਰੋ- ਘੱਗਾ ਦੇ ਘੱਗਾ ਰੋਡ 'ਤੇ, ਜਿੱਥੇ ਕਿ ਹਰ ਸਾਲ ਦੀ ਤਰ੍ਹਾਂ ਇੱਥੇ ਅ, ਲ- ਲੋਕ ਸੰਗਤਾਂ ਨੇ ਜੋ ਇਕੱਠੀਆਂ ਹੋ ਕੇ ਇੱਥੇ ਮਾਤਾ ਜੀ ਦਾ ਅ, ਲੰਗਰ ਲਗਾਉਂਦੀਆਂ ਨੇ। ਉਹਨਾਂ ਦੀ ਇੱਥੇ ਜੋਤ ਪ੍ਰਚੰਡ ਕੀਤੀ ਗਈ ਹੈ ਅਤੇ ਜੋ ਲੋਕ ਨੇ ਇੱਥੋਂ ਦੇ ਬਖੂਬੀ ਆਪਣੀ ਸੇਵਾ ਜੋ ਨਿਭਾ ਰਹੇ ਨੇ। ਆਪਾਂ ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਇਹ ਹਰ ਸਾਲ ਇੱਥੇ ਲੰਗਰ ਲਗਾਉਂਦੇ ਨੇ। ਅਤੇ ਹਾਂਜੀ ਅੰਕਲ, ਕੀ ਨਾਂ ਹੈ ਜੀ ਆਪਣਾ?
ਮੇਰਾ ਨਾਮ ਬਿੱਲੂ ਚੌਂਕੀ ਜੀ।
ਠੀਕ ਹੈ ਜੀ, ਤੁਸੀਂ ਇੱਥੇ ਜੋ ਨੈ- ਮਾਤਾ ਨੈਣਾ ਦੇਵੀ ਦਾ ਲੰਗਰ ਜੋ ਚਾਲਾ ਚੱਲ ਰਿਹਾ ਹੈ ਹੁਣ ਸਾਵਣ ਮਹੀਨੇ ਦੇ ਵਿੱਚ, ਕੀ ਤੁਸੀਂ ਹਰ ਸਾਲ ਹੀ ਇੱਥੇ ਪ੍ਰੋਗਰਾਮ ਕਰਦੇ ਹੋ?
ਹਾਂਜੀ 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 ਬਾਈ ਸਾਲ ਹੋ ਗਏ ਜੀ ਲਗਾਤਾਰ, ਬਾਈ ਸਾਲ ਤੋਂ ਭੰਡਾਰਾ ਚੱਲਦਾ ਰਿਹਾ ਜੀ।
ਅੱਛਾ, ਠੀਕ ਹੈ, ਵੀ ਲੋਕ ਇੱਥੇ ਆਪਣਾ ਪੂਰਾ ਯੋਗਦਾਨ ਪਾ ਰਹੇ ਨੇ ਤੁਹਾਨੂੰ?
ਹਾਂਜੀ ਹਾਂਜੀ, ਬਹੁਤ ਸਹਿਯੋਗ ਜੀ।
ਠੀਕ ਹੈ, ਤੇ ਇਹਦੇ ਬਾਰੇ ਤੁਸੀਂ ਕੀ ਮਤਲਬ ਲੋਕਾਂ ਨੂੰ ਕੁਝ ਕਹਿਣਾ ਚਾਹੋਗੇ ਜਾਂ ਕੁਝ ਜਾਗਰੂਕ ਕਰਨਾ ਚਾਹੋ?
ਅਸੀਂ ਲੋਕਾਂ ਨੂੰ ਇਹੀ ਕੁਝ ਕਹਿਣਾ ਚਾਹੁੰਦੇ ਹਾਂ ਵੀ ਧੰਨਵਾਦ ਜੀ ਉਹਨਾਂ ਸੰਗਤਾਂ ਦਾ, ਜਿਹੜੀਆਂ ਸੰਗਤਾਂ ਸਾਡੇ ਭੰਡਾਰਾ ਜਾ ਕੇ ਲੰਗਰ ਛਕਦੀਆਂ ਨੇ।
ਹੂੰ
ਅਸੀਂ ਸਿਰਫ ਇਹ ਜਾਂ ਆਉਂਦੇ ਜਾਂਦੇ ਸੰਗਤਾਂ ਵਾਸਤੇ ਭੰਡਾਰਾ ਸਾਡਾ ਲੱਗਦਾ ਹੈ। ਬਾਈ ਸਾਲ ਦਾ ਬ- ਸਾਡਾ ਭੰਡਾਰਾ ਬਾਈਵਾਂ ਭੰਡਾਰਾ ਚੱਲ ਰਿਹਾ ਜੀ ਸਾਡਾ।
ਹੂੰ
ਅ, ਸਮੂਹ ਸਾਡੇ ਨਗਰ ਦੇ ਵੱਲੋਂ ਔਰ ਸਾਡੀ ਪ੍ਰਬੰਧਕ ਕਮੇਟੀ ਦੇ ਵੱਲੋਂ, ਸਾਡੀ ਬਾਜੀਗਰ ਬਰਾਦਰੀ ਦੇ ਵੱਲੋਂ, ਜਾਣੀ ਸਾਡਾ ਜਿਹੜਾ ਭੰਡਾਰਾ ਇਹ ਬਾਈਵਾਂ ਭੰਡਾਰਾ ਸਾਲ ਭੰਡਾਰਾ ਚੱਲ ਰਿਹਾ।
ਠੀਕ ਹੈ ਜੀ। ਹੂੰ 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 ਹਾਂ, ਇਹਨਾਂ ਨੇ ਕਿਹਾ ਵੀ ਮੈਂ ਅ, ਜ਼ਿਆਦਾਤਰ ਵੀ ਜੋ ਆਪਣੀ ਬਾਜੀਗਰ ਬਰਾਦਰੀ ਹੈ, ਉਹ ਲੋਕਾਂ ਨੇ ਇਕੱਠੇ ਹੋ ਕੇ ਬਾਜੀਗਰ ਬਰਾਦਰੀ ਨੇ ਆਪਣੇ ਵੱਲੋਂ ਇਹ ਭੰਡਾਰਾ ਜੋ ਸਾਵਣ ਮਹੀਨੇ ਦਾ ਭੰਡਾਰਾ ਹੈ ਜੋ ਲਗਾਇਆ।
ਔਰ ਆਪਦੀ ਮਿਹਨਤ ਕਰਕੇ,
ਵੀਰ ਜੀ ਹੋਰ ਵੀ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਵੀਰ ਜੀ, ਕੀ ਨਾਂ ਆਪਣਾ?
ਕੁਲਦੀਪ ਸਿੰਘ ਜੀ।
ਠੀਕ ਹੈ ਵੀਰ ਜੀ, ਜੋ ਆਪਣੇ ਸਾਵਣ ਮਹੀਨੇ ਦੇ ਵਿੱਚ ਤੁਸੀਂ ਆਪਣੀ ਬਰਾਦਰੀ ਨੇ ਇਕੱਠੇ ਹੋ ਕੇ ਪ੍ਰੋਗਰਾਮ ਕ- ਕੀਤਾ ਹੈ ਮਾਤਾ ਦਾ, ਤੇ ਉਹਦੇ ਬਾਰੇ ਤੁਸੀਂ ਕੀ ਕਹੋਗੇ?
ਜੀ। ਅਸੀਂ ਜਿਹੜੀ ਸਾਡੀ ਬਾਈਕਲ ਬਰਾਦਰੀ ਦੀ ਅਸੀਂ ਨੌਜਵਾਨ ਕਮੇਟੀ, ਇੱਕੀ ਮੈਂਬਰੀ ਕਮੇਟੀ ਹੋਈ ਹੈ ਜੀ, ਜਿਹੜੀ ਸਾਡੀ ਸ਼ੁਰੂਆਤ ਹੋਈ ਹੈ ਬੱਚਿਆਂ ਤੋਂ, ਇੱਕ ਛਬੀਲ ਤੋਂ ਸ਼ੁਰੂ ਹੋਈ ਹੈ ਜੀ, ਦੋ ਕਿਲੋ ਚੀਨੀ ਤੋਂ ਜੀ।
ਹੂੰ ਹੂੰ ਹੂੰ
ਅੱਜ ਬਾਈਵਾਂ ਵਿਸ਼ਾਲ ਭੰਡਾਰਾ ਜੀ, ਜੋ ਕਿ ਸਾਡੇ ਨੌਜਵਾਨ ਔਰ ਬੀਬੀਆਂ ਭੈਣਾਂ ਜੀਰੀ ਲਾ ਕੇ ਜੀ, ਅਸੀਂ ਉਗਰਾਹੀ ਬਾਹਰੋਂ ਪਹਿਲਾਂ ਬ- ਅਹ ਕਰਦੇ ਸੀ, ਹੁਣ ਉਹ ਬੰਦ ਕਰੀ ਹੋਈ ਹੈ। ਜੀਰੀ ਲਾ ਕੇ ਆਪਦੀ ਮਿਹਨਤ ਕਰਕੇ ਜੀ
ਆਪਦੀ ਮਿਹਨਤ ਕਰ।
ਹੂੰ
ਉਹ ਲੰਗਰ ਦੇ ਵਿੱਚ ਲਗਾਉਂਦੇ ਹਾਂ। ਬਾਕੀ ਬਹੁਤ ਸਹਿਯੋਗੀ ਹੋਰ ਵੀ ਮਿੱਤਰ ਦੇ ਕੇ ਜਾਂਦੇ ਆ ਜੀ।
ਹੂੰ
ਖੂਨਦਾਨ ਕੈਂਪ ਵੀ ਲਾਉਂਦੇ ਆ ਜੀ ਉਰੇ।
ਹੂੰ
ਤਾਂ ਮਹਾਮਾਈ ਦੀ ਅਪਾਰ ਕਿਰਪਾ ਜੀ, ਜਿਹੜਾ ਕਿ ਸਾਰੇ ਪੂਰੇ ਨਗਰ ਦਾ ਸਹਿਯੋਗ, ਬੀਬੀਆਂ ਭੈਣਾਂ, ਬੱਚੇ ਤੁਸੀਂ ਦੇਖ ਰਹੇ ਹੋ, ਵੀਡੀਓ ਪਰਾਂ ਦਿਖਾਓ
ਹੂੰ ਔਰ ਜਦਕਿ ਅ, ਵੀਰ ਜੀ, ਮੇਨ ਗੱਲ ਇਹ ਹੈ ਵੀ ਜਦੋਂ ਕਰ ਆਪਾਂ ਇਹ ਭੰਡਾਰਾ ਜਿਸ ਵਿੱਚ ਤੁਸੀਂ ਲਗਾਇਆ ਹੈ, ਨੌਜਵਾਨ ਪੀੜ੍ਹੀ ਅੱਗੇ ਹੋ ਕੇ ਆਪਣਾ ਪ੍ਰਦਰਸ਼ਨ ਜਾਂ ਆਪਣਾ ਜੋ ਵੀ ਭਾਗ ਲੈ ਰਹੀ ਹੈ ਇਹਦੇ ਵਿੱਚ, ਹੈ ਨਾ?
ਹਾਂਜੀ ਹਾਂਜੀ।
ਜੀ।
ਤੇ ਉਹ ਮੇਨ ਗੱਲ ਇਹ ਵੀ ਆਪਣਾ ਜਿਵੇਂ ਨਸ਼ਾ ਵੱਧ ਰਿਹਾ, ਉਹ ਨਸ਼ੇ ਤੋਂ ਵੀ ਬਚ ਰਹੀ ਹੈ, ਠੀਕ ਹੈ, ਸੇਵਾ ਵੱਲ ਧਿਆਨ ਜਾ ਰਿਹਾ ਹੈ,
ਨਸ਼ੇ ਤੋਂ ਤਾਂ ਅਸੀਂ ਰਹਿਤ।
ਹਾਂਜੀ
ਹੈ ਨਾ?
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ ਹਾਂਜੀ।
ਤੇ ਵੀਰ, ਇਹਦੇ ਬਾਰੇ ਤੁਸੀਂ ਕੀ ਕਹੋਗੇ? ਕੀ ਆਪਣਾ ਨਾਂ ਦੱਸੋ ਵੀਰ ਜੀ।
ਅੱਜ ਦਾ ਕੀ ਕਹਿਣਾ ਵੀ ਨਸ਼ੇ ਤੋਂ ਰਹਿਤ ਰਹਿਣ ਜੀ।
ਕੀ ਨਾਂ ਹੈ ਜੀ ਆਪਣਾ?
ਚਰਨਜੀਤ ਸਿੰਘ ਜੀ।
ਠੀਕ ਹੈ, ਇਹਦੇ ਬਾਰੇ ਕੀ ਕਹੋਗੇ ਤੁਸੀਂ?
ਵੀ ਨਸ਼ੇ ਤੋਂ ਰਹਿਤ ਰਹਿਣ ਜੀ, ਨਸ਼ਾ ਕੈਂਪ ਵੀ ਲਾਉਂਦੇ ਆ ਜੀ।
ਠੀਕ ਹੈ। ਠੀਕ ਹੈ।
ਠੀਕ ਹੈ, ਜਿੱਥੇ ਕੋਈ ਸਮੱਸਿਆ ਆਉਂਦੀ ਹੈ ਉੱਥੇ ਵੀ ਮਦਦ ਕਰਦੇ ਆ ਜੀ।
ਹੂੰ ਹੂੰ ਹੂੰ
ਠੀਕ ਹੈ, ਆਪਦੀ ਹ- ਹਰ ਪੀੜ ਆਉਂਦੀ ਹੈ, ਕੋਈ ਹਰ ਸਮੱਸਿਆ ਆਉਂਦੀ ਹੈ ਜੀ, ਕੋਈ ਰਲ ਮਿਲ ਕੇ ਸਭ ਸ- ਕਰਦੇ ਆ ਜੀ।
ਹਾਂ ਹੂੰ ਹੂੰ, ਕਰਦੇ ਹੋ, ਠੀਕ ਹੈ।
ਠੀਕ ਹੈ ਜੀ, ਲੰਗਰ ਲਾਉਂਦੇ ਆ, ਮਾਤਾ ਦਾ ਮਹਾਮਾਈ ਦੀ ਕਿਰਪਾ ਜੀ, ਮਿਹਨਤ ਕਰਕੇ ਲਾਉਂਦੇ ਆ ਜੀ, ਪਰ ਸਾਨੂੰ ਕੋਈ ਸਹਿਯੋਗ ਲੱਭੇ।
ਹੂੰ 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 ਠੀਕ ਹੈ।
ਠੀਕ ਹੈ। ਹਾਂਜੀ।
ਠੀਕ ਹੈ, ਆਪਣਾ ਹੋਰ ਵੀ ਆ। ਹਾਂਜੀ ਵੀਰ ਜੀ, ਕੀ ਨਾਂ ਆਪਣਾ?
ਕੀ ਨਾਮ ਵੀਰ ਜੀ ਆਪਣਾ?
ਗੁਰਦੀਪ ਸਿੰਘ ਜੀ।
ਠੀਕ ਹੈ ਵੀਰ ਜੀ, ਕੀ ਠੀਕ ਹੈ, ਆਪਣੇ ਵਿੱਚ ਪ੍ਰਧਾਨ ਵੀ ਨੇ ਗੁਰਦੀਪ ਸਿੰਘ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ।
ਪ੍ਰਧਾਨ ਹੈ ਜੀ ਇਹ।
ਤੇ ਵੀਰ ਜੀ, ਆਪਣਾ ਹਰ ਸਾਲ ਤੁਸੀਂ ਇੱਥੇ ਅ, ਮਤਲਬ ਭੰਡਾਰਾ ਕਰਦੇ ਹੋ ਮਾਤਾ ਦਾ, ਤੇ ਇਹਦੇ ਬਾਰੇ ਤੁਸੀਂ ਕੀ ਕਹੋਗੇ?
ਹਰ ਸਾਲ ਹੀ ਬਾਈ ਸਾਲ।
ਕੀ ਤੁਸੀਂ ਲੋਕਾਂ ਨੂੰ ਜਾਂ ਜਿਹੜੀ ਨੌਜਵਾਨ ਪੀੜ੍ਹੀ ਹੈ ਉਹਨੂੰ ਕੀ ਤੁਸੀਂ ਮੋਟੀਵੇਸ਼ਨਸ ਦੇਣਾ ਚਾਹੋਗੇ?
ਦੇਖੋ ਜੀ, ਇਹ ਜਿਹੜਾ ਸਾਡਾ ਲੰਗਰ ਲੱਗਦਾ ਜੀ, ਸਾਨੂੰ ਬਾਈ ਸਾਲ ਹੋ ਗਏ ਜੀ। ਇਸ ਤੋਂ ਪਹਿਲਾਂ ਸਾਡੇ ਜਿਹੜੇ ਅੱਗੇ ਵੱਡੇ ਸੀ, ਉਹ ਸਾਡੇ ਤੋਂ ਲਾਉਂਦੇ ਸੀ, ਤੇ ਹੁਣ ਜਿਹੜੇ ਹੈਗੇ ਨੇ ਵੀ ਅਸੀਂ ਨੇ ਜਿਹੜੇ ਸਾਡੇ ਨੌਜਵਾਨ, ਸਾਡੀ ਉਮਰ ਦੇ ਜਿੰਨੇ ਵੀ ਮੁੰਡੇ ਹੈਗੇ ਨੇ, ਉਹ ਮਤਲਬ ਲੰਗਰ ਲਾ ਰਹੇ ਨੇ ਜੀ।
ਓਕੇ। ਹਾਂ, ਹੂੰ
ਸਾਡੇ ਮਤਲਬ ਸਾਡੇ ਡੇਰੇ ਦੇ ਜਿੰਨੇ ਵੀ ਨੌਜਵਾਨ ਹੈਗੇ ਨੇ, ਬਈ ਇਹਨਾਂ ਤੋਂ ਇਹੀ ਸਿੱਖਿਆ ਮਿਲਦੀ ਹੈ ਵੀ ਜੋ ਵੀ ਹੈਗਾ ਵੀ ਇਹ ਧਾਰਮਿਕ ਕੰਮਾਂ ਦੇ ਵਿੱਚ ਜਿੰਨੇ ਹੈਗੇ ਨੇ, ਇਸ ਦੇ ਕੰਮ ਦੇ ਵਿੱਚ ਪਏ ਹੋਏ ਨੇ।
ਹੂੰ ਹੂੰ ਹੂੰ
ਜੋ ਵੀ ਧਾਰਮਿਕ ਕੰਮ ਹੁੰਦਾ ਜਾਂ ਕੋਈ ਇਸ ਚੀਜ਼ ਬਾਰੇ, ਜਿਵੇਂ ਹੜ੍ਹ ਪੀੜਤ ਪਹਿਲਾਂ ਆਈ ਸੀ, ਇਸ ਦੇ ਵਿੱਚ ਵੀ ਸਾਡੇ ਜਿੰਨੇ ਨੌਜਵਾਨ ਮੁੰਡੇ ਹੈਗੇ ਸੀ, ਸਾਰੇ ਸਭ ਤੋਂ ਵੱਧ ਤੋਂ ਵੱਧ ਉਹਨਾਂ ਨੇ ਹਿੱਸਾ ਲਿਆ ਜੀ।
ਹੂੰ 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 ਹੂੰ
ਤੇ ਇਸ ਕੰਮ ਦੇ ਵਿੱਚ ਜਦੋਂ ਦੇ ਪਏ ਹੋਏ ਨੇ, ਇਸ ਕਰਕੇ ਸਾਡੇ ਡੇਰੇ ਦੇ ਜਿੰਨੇ ਨੌਜਵਾਨ ਨੇ, ਇਸ ਨਸ਼ਿਆਂ ਤੋਂ ਬਹੁਤ ਦੂਰ ਨੇ ਸਾਡੇ ਜਿੰਨੇ ਵੀ ਹੈਗੇ ਨੇ।
ਹੂੰ
ਸਾਨੂੰ ਇੰਨਾ ਕੁ ਪਤਾ ਵੀ ਸਾਡੇ ਡੇਰੇ ਦੇ ਵਿੱਚ ਬਹੁਤ ਜ਼ਿਆਦਾ ਘੱਟ ਨਸ਼ਾ ਇਸ ਚੀਜ਼ ਦਾ, ਵੀ ਜਿੰਨਾ ਵੀ ਹੈਗੇ ਨੇ ਧਾਰਮਿਕ ਕੰਮਾਂ ਦੇ ਵਿੱਚ ਪਏ ਹੋਏ ਨੇ।
ਹੂੰ
ਚਾਹੇ ਕੁਝ ਵੀ ਸਾਡੇ ਡੇਰੇ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਡੇਰੇ ਘੱਗੇ ਨੂੰ ਛੱਡ ਕੇ ਹੋਰ ਵੀ ਕਿਸੇ ਪਿੰਡਾਂ ਦੇ ਵਿੱਚ ਆਉਂਦੀ ਹੈ, ਤੇ ਸਾਰੇ ਤੋਂ ਪਹਿਲਾਂ ਸਾਡੇ ਡੇਰੇ ਦੇ ਮੁੰਡੇ ਜਿਹੜੇ ਨੌਜਵਾਨ ਹੈਗੇ ਨੇ, ਉਹ ਅੱਗੇ ਖੜ੍ਹੇ ਹੁੰਦੇ ਨੇ।
ਹੂੰ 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 ਠੀਕ ਹੈ, ਇੱਥੇ ਤੁਹਾਨੂੰ ਪੂਰਾ ਲੋਕਾਂ ਦਾ ਪੂਰਾ ਜੋ ਪਿਆਰ ਸਤਿਕਾਰ ਸਹਿਯੋਗ ਪੂਰਾ ਮਿਲ ਰਿਹਾ ਹੈ?
ਪੂਰਾ ਜੀ ਪੂਰਾ ਸਾਨੂੰ ਸਾਥ ਮਿਲਦਾ ਜੀ, ਵੱਡਾ ਸਹਿਯੋਗ ਸਾਡੇ ਜਿੰਨੇ ਵੀ ਹੈਗੇ ਨੇ ਜੀ, ਸਾਡੇ ਜਿੰਨੇ
ਇਹਨਾਂ ਦਾ ਸਤਿਕਾਰ ਕਰਨਾ ਹੈ, ਬੋਲੇ।
ਹੂੰ
ਘੱਗੇ ਦੇ ਸਾਡੇ ਬਾਜ਼ਾਰ ਦੇ ਵਿੱਚ ਜਿੰਨੇ ਵੀ ਸਾਡੇ ਹੈਗੇ ਨੇ ਜੀ, ਆਪਣਾ ਬਾਣੀਆ ਭਾਈਚਾਰਾ ਹੋ ਗਿਆ, ਜੱਟ ਜ਼ਿਮੀਂਦਾਰ ਭਾਈਚਾਰਾ, ਜਿੰਨਾ ਵੀ ਹੈਗਾ, ਸਾਨੂੰ ਪੂਰਾ ਸਹਿਯੋਗ ਮਿਲਦਾ ਜੀ।
ਹੂੰ ਹੂੰ
ਸਾਡੇ ਡੇਰੇ ਦਾ ਵੀ ਬਹੁਤ ਹੈ, ਪਰ ਹੁਣ ਮੁੰਡਿਆਂ ਦੇ ਵਿੱਚ ਇੰਨੀ ਮਤਲਬ ਜਾਗਰੂਕਤਾ ਜਾਂ ਇੰਨੀ ਭਾਵਨਾ ਹੈਗੀ ਹੈ ਵੀ ਇਹ ਆਪਣੀ ਆਪਣੀ ਕਮਾਈ ਦੇ ਵਿੱਚੋਂ ਹੀ ਇੱਥੇ ਜ਼ਿਆਦਾ ਲੰਗਰ ਲਾ ਰਹੇ ਨੇ, ਵੀ ਅਸੀਂ ਡੇਰਿਆਂ ਦੇ ਵਿੱਚੋਂ ਕਿਤੇ ਵੀ ਜਾ ਕੇ ਕੋਈ ਗਰਾਹੀ ਨਹੀਂ ਕਰ ਰਹੇ, ਵੀ ਨਸ਼ਿਆਂ ਤੋਂ ਬਚੇ ਹੋਏ ਨੇ, ਆਪਣੇ ਆਪਣੇ ਕੰਮ ਲੱਗੇ ਹੋਏ ਨੇ ਜੀ, ਤੇ ਆਪਣੀ ਕਮਾਈ ਦੇ ਵਿੱਚੋਂ ਜਿਹੜਾ ਕੱਢ ਕੇ ਜਿਹੜਾ ਅਸੀਂ ਬਾਈ ਸਾਲ ਹੋ ਗਏ ਸਾਨੂੰ ਲੰਗਰ ਲਾਉਂਦੇ ਨੂੰ।
ਹਾਂ, ਹੂੰ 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 ਠੀਕ ਹੈ ਵੀਰ ਜੀ।
ਹਾਂਜੀ
ਬਾਕੀ ਇਹਨਾਂ ਦਾ ਵੀ ਸਵਾਗਤ ਕਰੋ, ਬੋਲੇ।
ਬਾਕੀ।
ਹਾਂਜੀ।
ਲਾਈਵ ਚੈਨਲ ਪਹੁੰਚ ਚੁੱਕੇ ਨੇ ਸਾਡੇ ਲਵੇ। ਜਿੰਨੇ ਕਮੇਟੀ ਮੈਂਬਰ ਨੇ, ਮਾਤਾ ਦੇ ਦਰਬਾਰ 'ਚ ਆਉਣ ਦੀ ਕਿਰਪਾਲਤਾ ਕਰੋ, ਸਿੱਧਾ ਲਾਈਵ ਦਿਖਾਇਆ ਜਾਊਗਾ ਜੀ।
ਜਿੰਨੇ ਵੀ ਕਮੇਟੀ ਮੈਂਬਰ ਨੇ, ਸਾਰੇ ਲੰਗਰ ਖਾ ਲਓ, ਚਾਹ ਪੀ ਲਓ ਨਾਲ।
ਕਮੇਟੀ ਦਰਾਂ ਨੂੰ ਬੇਨਤੀ ਹੈ, ਲਾਈਵ ਚੱਲ ਰਹੀ ਹੈ, ਚਾਹ ਚੂਹ ਪੀ ਲਓ ਮੇਰਾ ਭਗਤ।
ਜੈ ਮਾਤਾ ਦੀ ਭਗਤਾ। Hello hello hello.
ਜੈਕਾਰਾ ਮਾਂ ਜਗਦੇ ਜੋਤਾਂ ਵਾਲੀ ਦਾ, ਜੈਕਾਰਾ ਮਾਂ ਸਭ ਦੀਆਂ ਮੁਰਾਦਾਂ ਪੂਰੀਆਂ ਕਰਨ ਵਾਲੀ ਦਾ, ਜੈ ਮਾਤਾ ਦੀ।